28 ਮਾਰਚ ਨੂੰ ਐਨਐਫਐਲ ਸੂਏ ਦੀ ਪਟੜੀ ਦੇ ਨਾਲ ਆ ਰਹੇ ਵਿਅਕਤੀ ਤੋਂ ਕੀਤੀ ਗਈ ਲੁੱਟ। ਪਰਸ, ਮੋਬਾਈਲ ਫੋਨ, ਬੈਂਕ ਦੇ ਚੈੱਕ ਅਤੇ ਐਕਟਿਵਾ ਖੋਹ ਕੇ ਲੁਟੇਰੇ ਹੋਏ ਸੀ ਫਰਾਰ। ਥਾਣਾ ਥਰਮਲ ਦੀ ਪੁਲਿਸ ਵੱਲੋਂ ਕੀਤੇ ਗਏ ਇਹਨਾਂ ਨੂੰ ਗ੍ਰਿਫਤਾਰ। ਵੀਰਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ ਸਿਟੀ 2 ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਥਰਮਲ ਦੇ ਏਰੀਏ ਦੇ ਵਿੱਚ ਐਨਐਫਐਲ ਸੂਏ ਦੀ ਪਟੜੀ ਦੇ ਨਾਲ ਆ ਰਹੇ ਇੱਕ ਵਿਅਕਤੀ ਦੇ ਕੋਲੋਂ ਕੁਝ ਵਿਅਕਤੀਆਂ, ਦੋ ਵਿਅਕਤੀਆਂ ਵੱਲੋਂ ਲੁੱਟ ਕੀਤੀ ਗਈ, ਜਿਸ ਦੇ ਵਿੱਚ ਮੋਬਾਈਲ, ਪਰਸ, ਬੈਂਕ ਦੇ ਚੈੱਕ ਅਤੇ ਐਕਟਿਵਾ ਖੋਹ ਲਈ ਗਈ ਸੀ, ਜਿਸ ਤੇ ਇਹਨਾਂ ਵੱਲੋਂ ਤੁਰੰਤ ਆਪਣਾ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਹੁਣ ਆਪਣਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹਨਾਂ ਦੇ ਕੋਲੋਂ ਪਰਸ, ਮੋਬਾਈਲ, ਬੈਂਕ ਦੇ ਚੈੱਕ ਅਤੇ ਐਕਟਿਵਾ ਬਰਾਮਦ ਕਰ ਲਈ ਗਈ ਹੈ। ਦੱਸ ਦਈਏ ਕਿ ਜਿੱਥੇ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਉੱਤੇ ਨਕੇਲ ਕਸੀ ਜਾ ਰਹੀ ਹੈ, ਜਿੱਥੇ ਅੱਜ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਮੋਬਾਈਲ ਖੋਹਣ ਵਾਲੇ ਵੀ ਆਪਣਾ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਕੋਲੋਂ ਪੰਜ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹੈ। ਇਸੇ ਤਰ੍ਹਾਂ ਇਹਨਾਂ ਵਿਅਕਤੀਆਂ ਵੱਲੋਂ ਬਠਿੰਡਾ ਦੀ ਐਨਐਫਐਲ ਦੇ ਨੇੜੇ ਜਿਹੜਾ ਸੂਆ ਹੈ, ਉੱਥੇ ਇੱਕ ਵਿਅਕਤੀ ਆ ਰਿਹਾ ਸੀ ਤਾਂ ਉਸ ਦੇ ਕੋਲੋਂ ਇਹਨਾਂ ਵਿਅਕਤੀਆਂ ਵੱਲੋਂ ਪਹਿਲਾਂ 100 ਰੁਪਏ ਦੀ ਮੰਗ ਕੀਤੀ, ਉਸ ਤੋਂ ਬਾਅਦ ਉਸ ਦਾ ਪਰਸ ਖੋਹ ਲਿਆ ਗਿਆ। ਪਰਸ ਖੋਹਣ ਤੋਂ ਬਾਅਦ ਉਸ ਦਾ ਮੋਬਾਈਲ ਖੋਹ ਕੇ ਉਸ ਦੀ ਐਕਟਿਵਾ ਵੀ ਖੋਹ ਲਈ ਗਈ ਤੇ ਫਰਾਰ ਹੋ ਗਏ ਸਨ। ਜੀ ਮਾਮਲਾ 28 ਮਾਰਚ ਦਾ ਹੈ। ਤਾਂ ਉਸ ਤੋਂ ਬਾਅਦ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਲਗਾਤਾਰ ਇਸ ਤੇ ਕਾਰਵਾਈ ਕਰਦੇ ਹੋਏ ਹੁਣ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅੱਜ ਇਹਨਾਂ ਨੂੰ ਜੇਲ੍ਹ ਦੇ ਅੰਦਰ ਭੇਜ ਕੇ ਆਪਣਾ ਮਾਨਯੋਗ ਅਦਾਲਤ ਦੇ ਅੰਦਰ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਦੇਖ ਲਓ ਤਸਵੀਰਾਂ ਦੇ ਵਿੱਚ ਬਠਿੰਡਾ ਦੀ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ। ਇਹ ਸਾਰੀ ਜਾਣਕਾਰੀ ਡੀਐਸਪੀ ਸਿਟੀ 2 ਸਵਰਨ ਨੇ ਦਿੱਤੀ ਹੈ। ਸਰ, ਕੀ ਮਾਮਲਾ ਹੈ?
ਇਹਨਾਂ ਸਾਡੇ ਕੋਲ ਇੱਕ ਕੰਪਲੇਂਟ ਪ੍ਰਾਪਤ ਹੋਈ ਸੀਗੀ ਆਪਣੇ ਜਸਵਿੰਦਰ ਸਿੰਘ ਜੀ ਵੱਲੋਂ। ਉਹਨਾਂ ਨੇ ਆਖਿਆ ਸੀਗਾ ਕਿ ਉਹ ਐਨਐਫਐਲ ਰੋਡ ਤੇ ਐਨਐਫਐਲ ਸੂਏ ਦੀ ਪਟੜੀ ਨਾਲ ਜਾ ਰਹੇ ਸੀ ਤੇ ਉੱਥੇ ਕੋਈ ਦੋ ਅਣਪਛਾਤੇ ਬੰਦਿਆਂ ਨੇ ਉਹਨਾਂ ਨੂੰ ਪਹਿਲਾਂ ਰੋਕ ਲਿਆ ਤੇ ਰੋਕ ਕੇ ਉਹਨਾਂ ਤੋਂ ਫਿਰ ਉਹ ਆਪਣਾ ਉਹਨਾਂ ਦਾ ਪਰਸ ਵਗੈਰਾ, ਮੋਬਾਈਲ ਤੇ ਐਕਟਿਵਾ ਖੋਹ ਕਰਕੇ ਚਲੇ ਗਏ ਸੀਗੇ। ਉਹਨਾਂ ਦੀ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਇੱਕ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਐਸਐਚਓ ਥਰਮਲ ਦੀ ਆਪਣੇ ਸੁਪਰਵਿਜ਼ਨ ਅੰਡਰ ਇੱਕ ਅਸੀਂ ਟੀਮਾਂ ਬਣਾਈਆਂ ਬੇਸਿਕਲੀ ਵੀ ਇਸ ਚੀਜ਼ ਨੂੰ, ਇਹ ਜਿਹੜੇ ਸਨੈਚਰ ਸੀ ਉਹਨਾਂ ਨੂੰ ਫੜਨ ਵਾਸਤੇ। ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਆਪਣੇ ਏਐਸਆਈ ਨਵਯੁਗਦੀਪ ਨੇ ਥਰਮਲ ਥਾਣੇ ਦੇ, ਉਹਨਾਂ ਨੇ ਇਹਦੇ ਦੋਨੋਂ ਦੋਸ਼ੀਆਂ ਨੂੰ ਆਪਣੇ ਸੋਰਸਸ ਰਾਹੀਂ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਕੇ ਅਸੀਂ ਗ੍ਰਿਫਤਾਰ ਕਰ ਲਿਆ ਤੇ ਜੋ ਜੋ ਉਹਨਾਂ ਤੋਂ ਖੋਹ ਹੋਇਆ ਸੀ, ਅਸੀਂ ਉਹ ਹਰ ਚੀਜ਼ ਦੀ ਬਰਾਮਦਗੀ ਕਰ ਲਈ। ਉਹ 'ਚ ਐਕਟਿਵਾ ਵੀ ਬਰਾਮਦ ਹੋ ਗਈ ਹੈ ਜੀ, ਉਹਨਾਂ ਦੇ ਆਈਡੀ ਪ੍ਰੂਫ ਸੀ, ਜਿਹੜਾ ਪਰਸ ਹੈ ਉਹ ਵੀ ਬਰਾਮਦ ਹੋ ਗਿਆ, ਉਹਨਾਂ ਕੋਲ ਬੈਂਕ ਦੇ ਕੋਈ ਚੈੱਕਸ ਵਗੈਰਾ ਸੀਗੇ, ਉਹ ਅਸੀਂ ਸਾਰੀ ਬਰਾਮਦਗੀ ਕਰ ਲਈ ਹੈ ਜੀ ਇਹਦੇ ਵਿੱਚ।
ਇਹ ਦੋਸ਼ੀ ਕਰਦੇ ਨਸ਼ਾ ਵਗੈਰਾ ਵੀ ਕੋਈ ਕਰਦੇ?
ਇਹਨਾਂ ਜੀ ਦੋ ਦੋਸ਼ੀ ਨੇ ਜੀ, ਕ੍ਰਿਸ਼ਨ ਕੁਮਾਰ ਹੈ ਤੇ ਇੱਕ ਰੁਪਿੰਦਰ ਸਿੰਘ ਹੈਗਾ ਜੀ। ਇਹਨਾਂ ਚੋਂ ਇੱਕ ਦੋਸ਼ੀ ਦੇ ਆਲਰੇਡੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈਗਾ ਇਹਨਾਂ ਤੇ। ਬਾਕੀ ਹੁਣ ਅਸੀਂ ਇਹਨਾਂ ਨੂੰ ਇਹਨਾਂ ਦਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਾਂਗੇ ਜੀ। ਫਿਰ ਅੱਗੇ ਦੀ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ, ਫਿਰ ਜਿੱਦਾਂ ਤੱਥ ਸਾਹਮਣੇ ਆਉਣਗੇ ਉਹ ਸ਼ੇਅਰ ਕਰਾਂਗੇ।
ਹਥਿਆਰ ਵਗੈਰਾ
ਹਾਂਜੀ, ਹਥਿਆਰ ਆ ਜੀ, ਉਹ ਬਰਾਮਦ ਕਰਾਉਣਾ ਬਾਕੀ ਹੈ ਜੀ। ਇੱਕ ਵਾਰ ਤਾਂ ਜੋ ਇਹਨਾਂ ਦੇ ਕਬਜ਼ੇ 'ਚੋਂ ਖੋਹ ਹੋਇਆ ਸਮਾਨ ਸੀਗਾ ਜੀ, ਉਹ ਤਾਂ ਬਰਾਮਦ ਕਰਾ ਲਿਆ। ਬਾਕੀ ਜਦੋਂ ਇਹਨਾਂ ਦਾ ਰਿਮਾਂਡ ਮਿਲ ਜੂਗਾ ਜੀ, ਫਿਰ ਅੱਗੇ ਇਨਵੈਸਟੀਗੇਸ਼ਨ ਚੱਲੂਗੀ ਤਾਂ ਬਰਾਮਦ ਵੀ ਕਰਾਵਾਂਗੇ।
ਇਹ ਇੱਕੋ ਜਗ੍ਹਾ ਤੇ ਰਹਿਣ ਵਾਲੇ ਕਿ ਅਲੱਗ ਅਲੱਗ ਜਗ੍ਹਾ ਤੋਂ?
ਨਹੀਂ ਜੀ, ਇਹਨਾਂ ਦਾ ਜੇ ਐਡਰੈਸ ਵਗੈਰਾ ਇੱਕ ਵਾਰ ਤੁਹਾਨੂੰ ਆਪਣੇ ਇਹਨਾਂ ਦਾ ਇੱਕ ਜਿਹੜਾ ਹੈਗਾ, ਇੱਕ ਤਾਂ ਸਿਵੀਆਂ ਪਿੰਡ ਦਾ ਹੈਗਾ ਜੀ ਤੇ ਇੱਕ ਬਠਿੰਡੇ ਦਾ ਰਹਿਣ ਵਾਲਾ। ਜਿਹੜਾ ਆਪਣੇ ਰੁਪਿੰਦਰ ਸਿੰਘ ਹੈਗਾ, ਉਹ ਸਿਵੀਆਂ ਪਿੰਡ ਦਾ ਤੇ ਕ੍ਰਿਸ਼ਨ ਕੁਮਾਰ ਆ, ਉਹ ਬਠਿੰਡੇ ਸ਼ਹਿਰ ਦਾ ਹੀ ਰਹਿਣ ਵਾਲਾ ਹੈਗਾ ਜੀ।